ਤਾਂ ਪਾਵਰ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੀ ਨੀਤੀਆਂ ਦੇ ਵਿਰੋਧ ਦੇ ਵਿੱਚ ਪਾਵਰਕਾਮ ਦੇ ਮੁੱਖ ਦਫ਼ਤਰ ਸਾਹਮਣੇ ਮੁਲਾਜ਼ਮਾਂ ਅਤੇ ਪੈਨਸ਼ਨਰਜ਼ ਦੇ ਵੱਲੋਂ ਲੜੀਵਾਰ ਭੁੱਖ ਹੜਤਾਲ ਚੌਥੇ ਦਿਨ ਵੀ ਜਾਰੀ ਰਹੀ ਹੈ। ਸੋ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਬਿਜਲੀ ਨਿਗਮ ਦੀਆਂ ਜਾਇਦਾਦਾਂ ਵੇਚਣ ਤੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਵਿਰੋਧ ਕਰਦੇ ਹੋਏ ਤਿੱਖੇ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ। ਆਗੂਆਂ ਨੇ ਕਿਹਾ ਕਿ ਇੱਕੀ ਜਨਵਰੀ ਨੂੰ ਪਾਵਰਕਾਮ ਮੁੱਖ ਦਫ਼ਤਰ ਅੱਗੇ ਸੂਬਾ ਪੱਧਰੀ ਧਰਨਾ ਵੀ ਦਿੱਤਾ ਜਾਵੇਗਾ।
ਦੇਖ ਰਹੇ ਹੋ ਤੁਸੀਂ ਇਸ ਟਾਈਮ ਪਟਿਆਲਾ ਦੇ ਬਿਜਲੀ ਬੋਰਡ ਆਫਿਸ ਦੇ ਬਾਹਰ, ਜਿੱਥੇ ਪਿਛਲੇ ਪੰਜ ਦਿਨਾਂ ਤੋਂ ਬਿਜਲੀ ਬੋਰਡ ਦੇ ਕੰਮ ਹੈ ਜਿਹੜੇ ਭੁੱਖ ਹੜਤਾਲ ਤੇ ਬੈਠੇ। ਸਾਡੇ ਨਾਲ ਜਿਹੜੇ ਉਹਦੇ ਪ੍ਰਧਾਨਾਂ ਤੋਂ ਪੁੱਛਦੇ ਆ, ਪਿਛਲੇ ਪੰਜ ਦਿਨਾਂ ਤੋਂ ਭੁੱਖ ਧਰਨਾ ਲਾਇਆ ਹੋਇਆ, ਮੰਗਾਂ ਕੀ ਤੁਹਾਡੀ ਆ?
ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹਦੇ ਵਿੱਚ ਅੱਜ ਬਿਜਲੀ ਬੋਰਡ ਦੀਆਂ ਜਿਹੜੀਆਂ ਕੀ- ਬੇਕੀਮਤੀ ਜ਼ਮ- ਜਾਇਦਾਦਾਂ ਨੇਗੀਆਂ, ਉਹ ਵੇਚੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਵੱਖ-ਵੱਖ ਸਾਡੇ ਅਦਾਰੇ ਦੀਆਂ ਜਾਇਦਾਦਾਂ ਵੇਚਣ ਜਾ ਰਹੀ ਹੈ। ਇਸ ਤੋਂ ਇਲਾਵਾ ਜੋ ਕੇਂਦਰ ਦੀ ਸਰਕਾਰ ਹੈ, ਉਹ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਹੈ, ਉਹਨੂੰ ਬਿੱਲ ਉਹਨਾਂ ਨੇ ਤਿਆਰ ਕੀਤਾ ਖਰੜਾ ਬਿੱਲ ਦਾ, ਤੇ ਉਹਨੂੰ ਅੱਗੇ ਪਾਸ ਕਰਨ ਜਾ ਰਹੀ ਹੈ। ਇਹ ਤੋਂ ਇਲਾਵਾ ਜੋ ਕੇਂਦਰ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਅੰਦਰ ਕਿਰਤ ਕਾਨੂੰਨ ਬਣੇ ਹੋਏ ਨੇ, ਉਹਨਾਂ 'ਚ ਵੱਡੇ ਪੱਧਰ ਤੇ ਬਦਲਾਅ ਕੀਤਾ ਤੇ ਉਹ ਕਿਰਤ ਕਾਨੂੰਨ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਜਾਰੀ ਕਰਤਾ, ਉਹਨੂੰ ਲਾਗੂ ਕਰਨ ਜਾ ਰਹੀ ਹੈ ਕੇਂਦਰ ਦੀ ਸਰਕਾਰ। ਇਹ ਤੋਂ ਇਲਾਵਾ ਸਾਡੀਆਂ ਅਦਾਰੇ ਪ੍ਰਤੀ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ, ਇਹ ਸਾਰੇ ਮਸਲਿਆਂ ਨੂੰ ਲੈ ਕੇ ਜਿਹੜਾ ਅਸੀਂ ਅੱਜ ਸੰਘਰਸ਼ ਪ੍ਰੋਗਰਾਮ ਆ ਸਾਡਾ ਚੱਲ ਰਿਹਾ, ਉਹਦੇ ਵਿੱਚ ਅਸੀਂ ਪਿਛਲੇ ਸਮੇਂ 'ਚ ਬਿਜਲੀ ਮੰਤਰੀ ਦੇ ਖਿਲਾਫ ਦੋ ਗਿਆਰਾਂ ਨੂੰ ਧਰਨਾ ਦਿੱਤਾ ਸੀਗਾ। ਇਹ ਤੋਂ ਬਾਅਦ ਅਸੀਂ ਲਗਾਤਾਰ ਐਜੀਟੇਸ਼ਨ ਕਰ ਰਹੇ ਹਾਂ। ਹੁਣ ਇੱਕ ਤਰੀਕ ਤੋਂ ਲੈ ਕੇ ਅੱਜ ਪੰਜ ਪੰਜ ਤਰੀਕ ਹੈ ਤੇ ਨੌਂ ਤਰੀਕ ਤੱਕ ਜਿਹੜੀ ਲੜੀਵਾਰ ਭੁੱਖ ਹੜਤਾਲ ਆ ਉਹ ਚੱਲ ਰਹੀ ਹੈ। ਸੋਲਾਂ ਨੂੰ ਡੀਸੀ ਹੈੱਡਕੁਆਟਰਾਂ ਤੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸਾਂਝੇ ਸਾਡੇ ਧਰਨੇ ਨੇ। ਉਹ ਤੋਂ ਅੱਗੇ ਇੱਕੀ ਤਰੀਕ ਨੂੰ ਹੈੱਡ ਹਾਊਸ ਪਟਿਆਲੇ ਲਾਮਿਸਾਲ ਜਿਹੜਾ ਧਰਨਾ ਉਹ ਕਰਨਾ ਹੈ।
ਪਹਿਲਾਂ ਕਿਸੇ ਨਾਲ ਮੀਟਿੰਗ ਵਗੈਰਾ ਹੋਈ ਆ ਸਰਕਾਰ ਦੇ ਨਾਲ ਜਾਂ ਕਿਸੇ ਹੋਰ ਬੜੇ ਅਫਸਰ ਨਾਲ ਜਾਂ ਮੰਤਰੀ ਨਾਲ ਮੀਟਿੰਗ ਹੋਈ ਤਾਂ ਵੀ ਵੀ ਇਹ ਜ਼ਮੀਨ ਜਿਹੜੀ ਸਰਕਾਰੀ ਜ਼ਮੀਨਾਂ ਵੇਚੀ ਜਾ ਰਹੀ ਹੈ, ਇਹਦਾ ਕੋਈ ਹੱਲ ਹੋਵੇ, ਨਾ ਵੇਚੀ ਜਾਵੇ?
ਦੇਖੋ, ਸਰਕਾਰ ਵਾਲੇ ਪਾਸਿਓਂ ਕੋਈ ਮੀਟਿੰਗ ਨਹੀਂ। ਅਸੀਂ ਬਕਾਇਦਾ ਨੋ ਮੰਨ ਲਓ ਨੋਟਿਸ ਦਿੰਨੇ ਆਂਗੇ। ਆਹ ਜਿਹੜੀ ਐਜੀਟੇਸ਼ਨ ਸਾਡੀ ਚੱਲ ਰਹੀ ਆ, ਇਹਦਾ ਵੀ ਨੋਟਿਸ ਨੋਟਿਸ ਦਿੱਤਾ ਹੈਗਾ, ਪਰ ਜਿਹੜੀ ਸਰਕਾਰ ਆ ਉਹਨੇ ਗੱਲਬਾਤ ਦੇ ਰਸਤੇ ਨੇ ਬੰਦ ਕੀਤੇ ਹੋਏ ਨੇ, ਜਦੋਂ ਕਿ ਟ੍ਰੇਡ ਯੂਨੀਅਨ ਦੇ ਨਾਲ ਗੱਲਬਾਤ ਦਾ ਇੱਕ ਰਸਤਾ ਹੁੰਦਾ ਵੀ ਟੇਬਲ ਤੇ ਬੈਠ ਕੇ ਗੱਲ ਕੀਤੀ ਜਾਵੇ ਤੇ ਗੱਲਬਾਤ ਕਰਕੇ ਜਿਹੜੇ ਮਸਲੇ ਹੱਲ ਕੀਤੇ ਜਾਣ। ਪਰ ਜਿਹੜੀ ਇਹ ਸਰਕਾਰ ਆ, ਜਿਹੜੀ ਸਰਕਾਰ ਇਹ ਕਹਿੰਦੀ ਸੀਗੀ ਵੀ ਅਸੀਂ ਹਰ ਇੱਕ ਕੋਈ ਮਸਲਾ, ਕੋਈ ਰੈਲੀ ਧਰਨਾ ਲੱਗਣੇ ਨਹੀਂ ਦੇਣਾ, ਪਰ ਅੱਜ ਉਹ ਤੋਂ ਭੱਜ ਰਹੀ ਹੈ। ਗੱਲਬਾਤ ਦੇ ਰਸਤੇ ਸਾਰੇ ਇਹਨਾਂ ਨੇ ਬੰਦ ਕੀਤੇ ਹੋਏ ਨੇ, ਮੁਲਾਜ਼ਮ ਐਜੀਟੇਸ਼ਨ ਦੇ ਰਾਹ ਤੇ ਨੇ।
ਜਿਵੇਂ ਸਰਦੀ ਜਾਂ ਸਰਦੀ ਦੇ ਮੌਸਮ ਧੁੰਦਾਂ ਪੈ ਰਹੀ ਹੈ ਨਾ, ਕੋਈ ਸਰਕਾਰ ਵੱਲੋਂ ਇੰਤਜ਼ਾਮ ਹੈਗਾ ਮੈਡੀਕਲ ਦਾ ਜਾਂ ਕੋਈ ਹੋਰ ਐਂਬੂਲੈਂਸ ਵਗੈਰਾ ਕੋਈ ਖੜੀ ਇੰਤਜ਼ਾਮ ਕੋਈ?
ਦੇਖੋ ਜੇ ਇਸ ਗੱਲ ਦੀ ਜਿਹੜੀ ਸਾਡੀ ਜਥੇਬੰਦੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਨੂੰ ਚਿੰਤਾ ਇਸ ਚੀਜ਼ ਦੀ। ਸਰਕਾਰ ਨੇ ਤਾਂ ਮੈਂ ਪਹਿਲਾਂ ਵੀ ਕੀਤਾ ਗੱਲ, ਸਰਕਾਰ ਨੂੰ ਇਸ ਚੀਜ਼ ਦੀ ਕੋਈ ਚਿੰਤਾ ਨਹੀਂ। ਜੇ ਸਰਕਾਰ ਇਸ ਉੱਤੇ ਚਿੰਤਤ ਹੁੰਦੀ ਤਾਂ ਉਹ ਸਾਨੂੰ ਸਾਡਾ ਨੋਟਿਸ ਜਾਣ ਤੋਂ ਪਹਿਲਾਂ ਗੱਲ ਕਰਦੀ ਵੀ ਸਰਦੀ ਦਾ ਮੌਸਮ ਹੈ, ਮੁਲਾਜ਼ਮ ਇੱਥੇ ਠੰਡ 'ਚ ਹੋਣਗੇ। ਸਰਕਾਰ ਨੇ ਸਾਰੀਆਂ ਗੱਲਾਂ ਪਾਸੇ ਕੀਤੀਆਂ ਹੋਈਆਂ ਨੇ, ਉਹ ਮਸਲੇ ਹੱਲ ਨਹੀਂ ਕਰਨਾ ਚਾਹੁੰਦੇ, ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਜਿੰਨਾ ਸਾਡਾ ਪ੍ਰਬੰਧ ਕੀਤਾ ਹੈ, ਉਹਦੇ ਅਨੁਸਾਰ ਜਿਹੜਾ ਸੰਘਰਸ਼ ਪ੍ਰੋਗਰਾਮ ਉਹ ਕਰ ਰਹੇ।
ਜਿਹੜਾ ਪਟਿਆਲਾ ਜ਼ਿਲ੍ਹਾ ਲੈਵਲ ਤੇ ਪੰਜਾਬ ਕੇ ਵੀ ਵਧੂਗਾ, ਪੰਜਾਬ ਲੈਵਲ ਦੀ ਵੀ ਅੱਗੇ ਹੋਊਗਾ?
ਸੂਬਾ ਪੱਧਰੀ ਸਾਡਾ ਇਹ ਪ੍ਰੋਗਰਾਮ ਹੈ, ਪੰਜਾਬ ਪੱਧਰ ਦਾ ਪ੍ਰੋਗਰਾਮ ਹੈ। ਸਮੁੱਚੇ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਬਿਜਲੀ ਮੁਲਾਜ਼ਮ ਏਕਤਾ ਮੰਚ, P S C B employee joint forum, grid substation employee union, A O J ਤੇ ਪੈਨਸ਼ਨਰਾਂ ਜਥੇਬੰਦੀਆਂ ਨੇ, ਉਹ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ ਸੂਬਾ ਪੱਧਰ ਤੇ ਸਾਡਾ ਪ੍ਰੋਗਰਾਮ ਹੈ।
ਅਗਲੀ ਰਣਨੀਤੀ ਕਿਵੇਂ ਦੀ? ਅਗਲੇ ਸੰਘਰਸ਼ ਮੰਗਾਂ ਨਹੀਂ ਮੰਨਦੇ, ਅਗਲਾ ਸੰਘਰਸ਼ ਕਿਵੇਂ ਦਾ ਹੋਊ ਤੁਹਾਡਾ?
ਅਗਲਾ ਸਾਡਾ ਸੋਲਾਂ ਦੇ ਜਿਹੜੇ ਧਰਨੇ ਨੇ ਡੀਸੀ ਦਫ਼ਤਰਾਂ ਅੱਗੇ, ਉਹ ਤੋਂ ਬਾਅਦ ਇੱਕੀ ਦਾ ਜਿਹੜਾ ਧਰਨਾ ਹੈ, ਇੱਕੀ ਦੇ ਧਰਨੇ ਤੋਂ ਪਹਿਲਾਂ ਅਸੀਂ ਮੀਟਿੰਗ ਕਰਕੇ ਜਿਹੜਾ ਅਗਲਾ ਕੋਈ ਸੰਘਰਸ਼ ਹੋਊਗਾ ਉਹ ਸਾਂਝੀ ਰਾਏ ਕਰਕੇ ਦਵਾਂਗੇ ਤੇ ਜਿਹੜਾ ਸਰਕਾਰ ਆ ਉਹਨੂੰ ਮਜਬੂਰ ਕਰ ਦਿਆਂਗੇ, ਜਿਹੜੀਆਂ ਸਾਡੇ ਅਦਾਰੇ ਦੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਉਹਨੂੰ ਵੇਚਣ ਤੋਂ ਮੰਨ ਲਓ ਭਜਾਵਾਂਗੇ। ਤੇ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਹੈ, ਉਹਨੂੰ ਵੀ ਜਿਹੜੀ ਪੰਜਾਬ ਦੀ ਸਰਕਾਰ ਹੈ, ਘੱਟੋ ਘੱਟ ਪੰਜਾਬ ਦੀ ਸਰਕਾਰ ਨੂੰ ਇਸ ਚੀਜ਼ ਤੇ ਮਜਬੂਰ ਕਰਾਂਗੇ ਵੀ ਉਹ ਇਹ ਸਟੈਂਡ ਲਵੇ ਵੀ ਜਿਹੜਾ ਇਹ ਬਿੱਲ ਹੈ ਇਹ ਮਾਰੂ ਹੈ ਤੇ ਉਹਦੇ ਖਿਲਾਫ ਸਟੈਂਡ ਲੈ ਕੇ ਸਰਕਾਰ ਨੂੰ ਕੇਂਦਰ ਦੇ ਖਿਲਾਫ ਜਿਹੜੀ ਲੜਾਈ ਆ ਉਹ ਲੜਨੀ।
ਕੀ ਨਾਮ ਹੈ ਜੀ ਆਪਣਾ?
ਜਸਵੀਰ ਸਿੰਘ ਆਂਡਲੂ ਜੀ, ਸੂਬਾ ਪ੍ਰਧਾਨ।
ਜਿਹੜਾ ਧਰਨਾ ਲਾਇਆ ਹੋਇਆ, ਮੰਗਾਂ ਕੀ ਹੈ ਤੇ ਹੁਣ ਕਿੱਥੇ ਤੱਕ ਗੱਲ ਪਹੁੰਚੀ? ਗੱਲ ਪਤਾ ਜੀ ਕੋਈ ਸਰਕਾਰ ਵੱਲੋਂ ਕੋਈ ਮੀਟਿੰਗ ਦਾ ਮੈਸੇਜ ਆਇਆ ਹੋਵੇ?
ਦੇਖੋ ਜੀ, ਹਜੇ ਤੱਕ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਕੋਈ ਸੱਦਾ ਪੱਤਰ ਨਹੀਂ ਆਇਆ। ਸਾਡੇ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਉਹ ਲਗਾਤਾਰ ਇੱਕ ਤਰੀਕ ਤੋਂ ਇਸ ਭੁੱਖ ਹੜਤਾਲ ਤੇ ਡਟੇ ਹੋਏ ਨੇ ਤੇ ਜਿਹੜਾ ਅਗਲੇ ਪ੍ਰੋਗਰਾਮ ਆ ਸਾਡੇ ਸਾਥੀਆਂ ਨੇ ਦੱਸ ਦਿੱਤੇ ਆ। ਇਹ ਜਿਹੜੀ ਸਰਕਾਰ ਆ, ਜਿਹੜੀ ਵੱਡੇ ਵੱਡੇ ਦਾਅਵੇ ਵਾਅਦੇ ਕਰਕੇ ਆਈ ਸੀ ਕਿ ਕੋਈ ਮੁਲਾਜ਼ਮ ਧਰਨਾ ਮੁਜ਼ਾਹਰਾ ਨਹੀਂ ਕਰੂਗਾ ਤੇ ਜਿਹੜੀਆਂ ਨੌਕਰੀਆਂ ਨੇ ਉਹ ਵੀ ਇਹ ਇੱਕ ਰਿਕਾਰਡ ਦੇ ਵਿੱਚ ਦੱਸਣ ਲੱਗੇ ਵੀ ਸੱਠ ਹਜ਼ਾਰ ਨੌਕਰੀ ਦੇਤੀ। ਉਹ ਇਹ ਇਹਦੇ ਵਿੱਚ ਮੈਂ ਕਲੀਅਰ ਕਰਨਾ ਚਾਹੁੰਦਾ ਵੀ ਜਿਹੜੀਆਂ ਨੌਕਰੀਆਂ ਨੇ ਉਹ ਪੰਜਾਹ ਪਰਸੈਂਟ ਤਾਂ ਉਹ ਨੌਕਰੀਆਂ ਨੇ ਜਿਹੜੇ ਸਾਡੇ ਸਾਥੀ ਕੰਮ ਕਰਦੇ ਸ਼ਹੀਦ ਹੋ ਜਾਂਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਉਹ ਜਿਹੜੀਆਂ ਪਹਿਲਾਂ ਵੀ ਮਿਲਦੀਆਂ ਰਹੀਆਂ ਤਰਸ ਦੇ ਆਧਾਰ 'ਤੇ। ਬਾਕੀ ਵੀ ਜਿਹੜੀਆਂ ਨੇ ਇਹ ਪ੍ਰੋਬੇਸ਼ਨ ਪੀਰੀਅਡ ਆ, ਤਿੰਨ ਤਿੰਨ ਸਾਲ ਇਹ ਨਿਗੂਣੀਆਂ ਤਨਖਾਹਾਂ 'ਤੇ ਇਹਨਾਂ ਨੂੰ ਗੁਜ਼ਾਰਾ ਕਰਨ ਲਈ ਮਜਬੂਰ ਹੋਣਾ ਪੈਂਦਾ ਤੇ ਇਸ ਕਰਕੇ ਸਾਰੇ ਜਿਹੜੇ ਛਲਾਵੇ ਨੇ, ਇਸ ਤੋਂ ਬਿਨਾਂ ਕੁਛ ਨਹੀਂ। ਜਿਹੜਾ ਸਾਡੀਆਂ ਸਾਂਝੇ ਥੜੇ ਵੱਲੋਂ ਜਾਂ ਕਿਸਾਨ ਜਥੇਬੰਦੀਆਂ ਵੱਲੋਂ ਰਲ ਕੇ ਜਿਹੜਾ ਐਜੀਟੇਸ਼ਨ ਸ਼ੁਰੂ ਕੀਤਾ, ਇਹਨੂੰ ਅੱਗੇ ਅਸੀਂ ਹੋਰ ਵੀ ਤਿੱਖਾ ਕਰਾਂਗੇ ਤੇ ਸਰਕਾਰ ਨੂੰ ਪਿੱਛੇ ਧੱਕਾਂਗੇ ਜਿਹੜੇ ਮਾਰੂ।
ਕਾਰਨ ਕੀ ਮੰਨਦੇ ਹੋ ਜਿਹੜੀ ਸਰਕਾਰ ਆ ਸਰਕਾਰੀ ਪ੍ਰਾਪਰਟੀ ਵੇਚੀ ਜਿਹੜੇ, ਕਾਰਨ ਨਹੀਂ ਮੰਨਦੇ ਸਰਕਾਰ ਕੋਲ ਖਜ਼ਾਨਾ ਨਹੀਂ ਹੈਗਾ ਜਾਂ ਕੋਈ ਹੋਰ?
ਇਹ ਇਸ ਤਰ੍ਹਾਂ ਜੀ, ਜਿਹੜੀ ਇਹ ਸਰਕਾਰ ਆ ਇਹਦੇ ਪੱਲੇ ਕੁਛ ਨਹੀਂ। ਇਹ ਵੱਡੇ ਵੱਡੇ ਦਾਅਵੇ ਵਾਅਦੇ ਕਰਕੇ ਆਈ ਸੀ ਤੇ ਇਹ ਜਿਹੜੀ ਅੱਗੇ ਸਰਕਾਰ ਜਿਹੜੀ ਹੈਗੀ ਆ ਵੀ ਆਉਣ ਵਾਲੇ ਜਿਹੜੀ ਇਲੈਕਸ਼ਨ ਆ ਉਹਦੇ ਲਈ ਇਹ ਜਿਹੜੇ ਪਿੱਛੇ ਇਹਨਾਂ ਨੇ ਵਾਅਦੇ ਕੀਤੇ ਹੋਏ ਨੇ ਹਜ਼ਾਰ ਹਜ਼ਾਰ ਰੁਪਈਆ ਲੇਡੀਜ਼ ਨੂੰ ਦੇਣਾ ਜਾਂ ਹੋਰ, ਉਹ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਉਹ ਜਿਹੜੇ ਆਪਦੇ ਵਾਅਦੇ ਨੇ ਉਹ ਪੂਰੇ ਕਰਨ ਦੀ ਫਿਰਾਕ 'ਚ ਨੇ, ਜਿਹਨੂੰ ਮੁਲਾਜ਼ਮ ਅਤੇ ਕਿਸਾਨ ਕਦੇ ਵੀ ਪੂਰਾ ਨਹੀਂ ਹੋਣ ਦੇਣਗੇ।
ਤਾਂ ਬਿਲਕੁਲ ਜਿਹੜਾ ਪਿਛਲੇ ਪੰਜ ਦਿਨਾਂ ਤੋਂ ਪੱਕਾ ਮੋਰਚਾ ਲਾ ਕੇ ਬੈਠਾ। ਪਟਿਆਲਾ ਤੋਂ P A T ਲਈ ਕੇਸ਼ਵ ਕੁਮਾਰ।